Welcome my new vlog. Hello everyone, welcome back to our new vlog. Guys, ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਤੇ ਗਾਇਸ, ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ, ਅੱਜ ਮੈਂ ਇੱਕ ਟ੍ਰਿਕ ਤੁਹਾਡੇ ਲਈ ਲੈ ਕੇ ਆਈ ਹਾਂ, ਜੋ ਕਿ ਜਿਵੇਂ ਕਿ ਆਪਾਂ ਭਾਂਡੇ ਮਾਂਜਦੇ ਹਾਂ, ਠੀਕ ਹੈ, ਭਾਂਡੇ ਮਾਂਜਦੇ ਆ ਤੇ ਗਾਇਸ ਜਿਵੇਂ ਕਿ ਮੇਰੇ ਕੋਲ ਮਤਲਬ ਕਿ ਆ ਹੈ, ਆ ਡੋਂਗੇ ਦੇ ਵਿੱਚ ਮੈਂ ਸਾਬਣ ਪਾਇਆ ਹੈ, ਠੀਕ ਹੈ, ਸਾਬਣ ਪਾਇਆ ਹੈ ਤੇ ਇਹਦੇ ਵਿੱਚ ਨਾ ਗਾਇਜ਼ ਜਿਵੇਂ ਕਿ ਪਾਣੀ ਭਰੀ ਜਾਂਦਾ ਵਾ ਜਾਂ ਹਮਕ ਮਾਰਨ ਲੱਗ ਜਾਂਦਾ ਕਈ ਵਾਰੀ। ਇਹ ਹੁਣ ਆਪਾਂ ਕਰ ਦੇਣਾ ਹੈ ਡੋਂਗਾ ਚੇਂਜ, ਆਪਾਂ ਬਣਾਉਣਾ ਵਾ ਲਿਕੁਇਡ, ਲਿਕੁਇਡ ਭਾਂਡੇ ਮਾਂਜਣ ਵਾਲਾ ਬਰਤਨ ਬਾਰ ਬਣਾਉਣਾ ਲਿਕੁਇਡ, ਠੀਕ ਹੈ ਨਾ, ਤਾਂ ਕਿ ਜੋ ਕਿ ਆਪਾਂ ਕਿਸੇ ਬੋਤਲ ਵਿੱਚ ਪਾ ਕੇ ਰੱਖ ਸਕਦੇ ਹਾਂ ਤੇ ਵਧੀਆ ਯੂਜ਼ ਹੋ ਜਾਏਗਾ, ਜ਼ਿਆਦਾ ਸਾਬਣ ਵੀ ਨਹੀਂ ਲੱਗੇਗਾ ਆਪਣਾ ਤੇ ਜ਼ਿਆਦਾ ਖੁਰੇਗਾ ਵੀ ਨਹੀਂ ਸਾਬਣ। ਐਦਾਂ ਹੁਣ ਆਪਾਂ ਪੂਰੀ ਟਿੱਕੀ ਪਾਈਏ ਜੋ ਕਿ ਵਿੱਚ ਪਾਣੀ ਰਹਿ ਜਾਂਦਾ ਵਾ, ਜਾਂ ਇਹ ਸੁਰਾਖਾਂ ਵਾਲਾ ਵੀ ਡੋਂਗਾ ਨਹੀਂ ਹੈਗਾ, ਸੁਰਾਖਾਂ ਵਾਲਾ ਹੋਵੇ ਤੇ ਚੱਲ ਹਮਕ ਨਹੀਂ ਰਹਿੰਦੀ। ਤੇ ਹੁਣ ਆਪਾਂ ਇਹ ਕਰਨਾ ਹੈ ਚੇਂਜ, ਠੀਕ ਹੈ। ਮੈਂ ਇਹ ਡੋਂਗਾ ਲਗਾਇਆ ਹੋਇਆ ਸੀ ਤੇ ਮੈਂ ਸੋਚਿਆ ਕਿ ਮੈਂ ਹੁਣ ਲਿਕੁਇਡ ਤਾਂ ਬਣਾਉਣਾ ਹੀ ਬਣਾਉਣਾ ਹੈ ਤੇ ਮੈਂ ਤੁਹਾਡੇ ਨਾਲ ਆਪਣੀਆਂ ਭੈਣਾਂ ਦੇ ਨਾਲ ਵੀਡੀਓ ਕਰਾਂ ਸਾਂਝੀ, ਠੀਕ ਹੈ। ਜਿਹੜੀਆਂ ਕਿ ਮੇਰੀਆਂ ਭੈਣਾਂ ਸਰਦੀ ਦੇ ਵਿੱਚ ਠੰਡ ਵਿੱਚ ਭਾਂਡੇ ਮਾਂਜਦੀਆਂ ਨੇ, ਉਹਨਾਂ ਦੇ ਲਈ ਵਧੀਆ ਟ੍ਰਿਕ ਹੈ ਤੇ ਗਾਈਜ਼ ਜ਼ਰੂਰ ਦੇਖਿਓ। ਤੇ ਹੁਣ ਸਭ ਤੋਂ ਪਹਿਲੇ ਮੈਂ ਲਵਾਂਗੀ ਇੱਕ ਸਾਬਣ ਵਾਲੀ ਟਿੱਕੀ, ਭਾਂਡੇ ਮਾਂਜਣ ਵਾਲੀ ਟਿੱਕੀ। ਸੋ ਗਾਈਜ਼, ਆਪਾਂ ਹੁਣ ਇੱਥੇ ਲੈ ਲਈਏ ਇੱਕ ਟਿੱਕੀ ਨਿੱਪ ਬਾਰ ਦੀ, ਠੀਕ ਹੈ। ਤੇ ਜਿਵੇਂ ਆਪਾਂ ਪੂਰੀ ਟਿੱਕੀ ਪਾਵਾਂਗੇ, ਠੀਕ ਹੈ, ਜਦੋਂ ਆਪਾਂ ਪੂਰੀ ਟਿੱਕੀ ਪਾਉਂਦੇ ਆ ਤੇ ਟਿੱਕੀ ਪੂਰੀ ਵੇਸਟ ਜਾਂਦੀ ਹੈ, ਮਤਲਬ ਕਿ ਖੁਰ ਜਾਂਦੀ ਹੈ ਜਾਂ ਡੱਬੀ ਹਮਕ ਮਾਰਨ ਲੱਗ ਜਾਂਦੀ ਹੈ ਜਾਂ ਕਿਵੇਂ, ਠੀਕ ਹੈ ਨਾ, ਸਹੀ ਨਹੀਂ। ਇਹਨੂੰ ਹੁਣ ਆਪਾਂ ਨਾ ਕੱਦੂਕਸ ਕਰਾਂਗੇ ਗਾਇਸ ਟਿੱਕੀ ਨੂੰ, ਠੀਕ ਹੈ। ਆ ਦੇਖੋ, ਲਿਕੁਇਡ ਹੈ, ਲਿਕੁਇਡ ਪੈਂਦਾ ਥੋੜਾ ਥੋੜਾ ਭਾਂਡਿਆਂ ਵਿੱਚ, ਜਿਹਦੇ ਨਾਲ ਕਿ ਆਪਣੀ ਆ ਟਿੱਕੀ ਦੀ ਬਚਤ ਹੋਏਗੀ ਤੇ ਇਹ ਇਹੀ ਟਿੱਕੀ ਲਿਕੁਇਡ ਦੇ ਰੂਪ ਵਿੱਚ ਕਿੰਨੀ ਦੇਰ ਕੱਢੇਗੀ ਗਾਇਸ। ਇਹ ਧੋਤੀ ਸੀ ਉੱਥੇ ਪਈ ਹੈ ਸੋਫੇ ਤੇ। ਆ ਦੇਖੋ ਗਾਇਜ਼, ਇਹਨੂੰ ਆਪਾਂ ਕੱਦੂਕਸ ਕਰਦੇ ਹਾਂ। ਭਾਂਡੇ ਮਾਂਜਣ ਵਾਲੀ ਟਿੱਕੀ ਤੋਂ ਗਾਇਜ਼ ਬਹੁਤ ਜ਼ਿਆਦਾ ਕੰਮ ਹੁੰਦੇ ਨੇ, ਬੜੇ ਹੀ ਜ਼ਿਆਦਾ। ਤੇ ਤੁਸੀਂ ਦੇਖੋ, ਇਹ ਇਹੀ ਟਿੱਕੀ ਦਾ ਕਮਾਲ ਆ, ਪੂਰਾ ਲਿਕੁਇਡ ਹੈਂਡ ਵਾਸ਼ ਬਣ ਜਾਏਗਾ ਗਾਇਜ਼। ਇੱਕ ਤਰਫ ਆਪਾਂ ਗਾਇਜ਼ ਪਾਣੀ ਲੈਣਾ, ਗੁਨਗੁਨਾ ਪਾਣੀ ਲਵਾਂਗੇ, ਕੋਸਾ ਕਰ ਲਈਏ ਆਪਾਂ। ਲੋ ਜੀ ਗਾਇਜ਼, ਸਿਰਫ ਸਿਰਫ ਔਰ ਸਿਰਫ ਆਪਾਂ ਗਾਇਜ਼ ਸਿਰਫ ਇੰਨੀ ਕੁ ਟਿੱਕੀ ਹੀ ਯੂਜ਼ ਕੀਤੀ ਹੈ, ਠੀਕ ਹੈ। ਬਾਕੀ ਆਪਾਂ ਨੈਕਸਟ ਟਾਈਮ ਜਦੋਂ ਲਿਕੁਇਡ ਬਣਾਵਾਂਗੇ ਆਪਾਂ ਉਦੋਂ ਯੂਜ਼ ਕਰਾਂਗੇ। ਸਿਰਫ ਇੰਨੀ ਕੁ ਲਈ ਹੈ। ਦੇਖੋ ਮੈਂ ਆਹ ਲਿਕੁਇਡ ਇਹਦਾ ਬਣਾਉਣਾ ਆਪਾਂ ਲਿਕੁਇਡ। ਦੇਖੋ ਇਹ ਇਹਦਾ ਸਾਬਣ ਦੀ ਟਿੱਕੀ ਦਾ ਜਿਹੜਾ ਬੂਰਾ ਹੈ ਨਾ, ਠੀਕ ਹੈ, ਇਹਦਾ ਕਿੰਨਾ ਜ਼ਿਆਦਾ ਲਿਕੁਇਡ ਬਣ ਜਾਏਗਾ ਤੇ ਇੱਕ ਜਿਹੜੀ ਆਪਣੀ ਬੋਤਲ ਹੋਏਗੀ ਨਾ ਪਲਾਸਟਿਕ ਦੀ, ਉਹ ਪੂਰੀ ਭਰ ਜਾਏਗੀ ਤੇ ਆਪਾਂ ਨੂੰ ਬਹੁਤ ਜ਼ਿਆਦਾ ਆਸਾਨੀ ਹੋਏਗੀ ਉਸ ਲਿਕੁਇਡ ਨਾਲ ਭਾਂਡੇ ਮਾਂਜਣ ਦੀ। ਸੋ ਟ੍ਰਿਕ ਮੇਰੀ ਪੂਰੀ ਧਿਆਨ ਨਾਲ ਦੇਖਿਓ ਗਾਇਜ਼। ਤੇ ਹੁਣ ਗਾਇਜ਼ ਆਪਾਂ ਲਵਾਂਗੇ ਗੁਨਗੁਨਾ ਪਾਣੀ, ਠੀਕ ਹੈ, ਤੁਹਾਨੂੰ ਮੈਂ ਦੱਸਦੀ ਹਾਂ। ਆਹ ਦੇਖੋ ਗਾਇਜ਼, ਆਪਾਂ ਲੈ ਲਿਆ ਗੁਨਗੁਨਾ ਪਾਣੀ, ਗਰਮ ਕੀਤਾ ਪਾਣੀ, ਕੋਸਾ ਕੋਸਾ ਲੈਣਾ ਗੁਨਗੁਨਾ ਪਾਣੀ। ਇਹਦੇ ਵਿੱਚ ਪਾਵਾਂਗੇ ਆਪਾਂ ਆਹ ਸਾਬਣ ਦਾ ਬੁਰਾਦਾ ਸਾਰਾ, ਠੀਕ ਹੈ। ਆ ਜਿਹੜੇ ਮੇਰੇ ਹੱਥਾਂ ਤੇ ਲੱਗਾ ਗਾਇਜ਼, ਇਹ ਵੀ ਆਪਾਂ ਵਿੱਚ ਹੀ ਕਰ ਲਾਂਗੇ। ਹੁਣ ਜੋ ਹੈ ਸਟੈਪ ਨੰਬਰ ਟੂ ਗਾਇਜ਼, ਉਹ ਹੈ ਵਿਨੇਗਰ, ਜੋ ਕਿ ਆਮ ਆਪਣੀ ਰਸੋਈ ਦੇ ਵਿੱਚ ਹੁੰਦਾ, ਹਰ ਇੱਕ ਦੀ ਰਸੋਈ ਦੇ ਵਿੱਚ ਹੁੰਦਾ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤੇ ਨਿੰਬੂ ਪਾ ਸਕਦੇ ਹੋ, ਅੱਧਾ ਨਿੰਬੂ ਪਾ ਦਿਓ ਤੁਸੀਂ, ਠੀਕ ਹੈ। ਜੇ ਛੋਟਾ ਜਿਹਾ ਤੇ ਪੂਰਾ ਨਿੰਬੂ ਪਾ ਦਿਓ, ਨਹੀਂ ਤਾਂ ਅੱਧਾ ਪਾ ਦਿਓ। ਆਹ ਵਿਨੇਗਰ ਪਾਵਾਂਗੇ ਆਪਾਂ ਇੱਕ ਢੱਕਣ, ਇੱਕ ਢੱਕਣ ਪੂਰਾ ਭਰ ਕੇ ਪਾਇਆ ਗਾਇਜ਼ ਮੈਂ, ਠੀਕ ਹੈ। ਹੁਣ ਇਸੇ ਵਿੱਚ ਹੀ ਗਾਇਜ਼ ਆਪਾਂ ਪਾਵਾਂਗੇ ਨਮਕ, ਠੀਕ ਹੈ। ਨਮਕ ਪਾਣਾ, ਨਮਕ ਡੱਬੀ ਭਰਨ ਵਾਲੀ ਹੈ, ਜਿੰਨਾ ਹੈਗਾ ਆਪਾਂ ਥੋੜ੍ਹਾ ਜਿਹਾ ਘੱਟ ਹੀ ਪਾਣਾ। ਆ ਨਮਕ ਪਾ ਲਾਂਗੇ ਗਾਇਜ਼, ਠੀਕ ਹੈ।
ਹੁਣ ਪਾਣਾ ਗਾਇਜ਼ ਬੇਕਿੰਗ ਸੋਡਾ। ਮੇਰੇ ਕੋਲ ਇਸ ਟਾਈਮ ਪਤਾ ਨਹੀਂ ਹੈਗਾ ਕਿ ਨਹੀਂ, ਮੈਂ ਚੈੱਕ ਕਰਦੀ ਆ। ਹਾਂਜੀ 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 ਹਾਂਜੀ
मम्मी, ये क्या है?
ਹਾਂ ਬੇਟੇ, ਬੇਕਿੰਗ ਸੋਡਾ ਪਾਵਾਂਗੇ ਗਾਇਜ਼।
और ये क्या है? ये क्या है?
ਨੰਨੂ ਰੁਕ ਬੇਟੇ, वो मैं बना रही हूँ, एक ट्रिक बना रही हूँ, लिक्विड वाली ट्रिक बना रही हूँ।
ये क्या बना रही हो? कौन सा के लिए?
आप भैया के पास बैठो। ਆ ਦੇਖੋ ਗਾਇਜ਼, ਬੇਕਿੰਗ ਸੋਡਾ ਵੀ ਆਪਾਂ ਲਵਾਂਗੇ,
नहीं मम्मा।
ਇੱਕ ਚਮਚ ਦੇ ਕਰੀਬਨ ਪਾਣਾ ਵਾ, ਇੰਨਾ ਕੁ, ਠੀਕ ਹੈ।
हाँ, ठीक है।
मत कर बेटे, अंदर चल जा। नो बेटे नो, अंदर चलो, अंदर भैया पास चलो। ਸੋ ਗਾਇਜ਼ ਆਪਾਂ ਬੇਕਿੰਗ ਸੋਡਾ ਵੀ ਪਾ ਲਿਆ, ਠੀਕ ਹੈ।
नहीं।
ਆ ਦੇਖੋ ਪਾਣੀ ਫਲਫੀ ਫਲਫੀ ਹੋ ਗਿਆ ਇਹਦੇ ਨਾਲ। ਨੋ ਬੇਟੇ, ਨੋ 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 ਨੋ, ਮੈਂ ਵੀਡੀਓ ਬਣਾ ਰਹੀ ਹੂੰ ਨਾ, ਆਪ ਅੰਦਰ ਚਲੋ।
ठीक है। आऊंगा। तो
ਸੋ ਦੇਖੋ ਗਾਇਜ਼, ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਦੇਣਾ। ਜੋ ਵੀ ਸਮਾਨ ਪਾਇਆ ਨਾ ਗਾਇਜ਼ ਆਪਣੇ ਕੋਲ ਇਸ ਟਾਈਮ ਕਿਚਨ 'ਚ ਹਾਜ਼ਰ ਹੈ, ਤੇ ਇਹਦੇ ਨਾਲ ਇੰਨਾ ਬੈਸਟ, ਇੰਨਾ ਵਧੀਆ ਲਿਕੁਇਡ ਬਣਿਆ ਨਾ, ਜਦੋਂ ਤੁਸੀਂ ਬਣਾਓਗੇ ਤੇ ਤੁਸੀਂ ਉਦੋਂ ਹੀ ਜਾਣੋਗੇ।
मम्मा, ये क्या कर लियो?
ये ये बाबू लिक्विड बना रही हूँ बर्तन साफ करने वाला। ਦੇਖੋ ਗਾਇਜ਼, ਬਾਜ਼ਾਰ ਨਾਲੋਂ ਸਸਤਾ ਤੇ ਫਾਇਦੇਮੰਦ ਲਿਕੁਇਡ, ਜਿਹਦੇ ਨਾਲ ਆਪਾਂ ਕਿੰਨਾ ਕੰਮ ਕਰ ਸਕਦੇ ਹਾਂ। ਹੈਂਡ ਵਾਸ਼ ਦੇ ਰੂਪ ਵਿੱਚ ਵੀ ਵਰਤ ਸਕਦੇ ਹਾਂ ਇਹਨੂੰ ਆਪਾਂ ਬੋਤਲ 'ਚ ਪਾ ਕੇ। ਦੇਖ
ये कैसे गिर रहा है मम्मा? ये कैसे गिर रहा है?
ਹੁਣ ਇਹਨੂੰ ਆਪਾਂ ਗਾਇਜ਼ ਗੁਨਗੁਨੇ ਪਾਣੀ 'ਚ ਪਾ ਲਿਆ, ਠੀਕ ਹੈ। ਵਧੀਆ ਬੈਸਟ ਲਿਕੁਇਡ ਬਣ ਕੇ ਹੋ ਗਿਆ ਆਪਣਾ ਰੈਡੀ। ਤੇ ਇਹਦੇ ਨਾਲ ਤੁਸੀਂ ਅਨਲਿਮਟਿਡ ਭਾਂਡੇ ਮਾਂਜ ਸਕਦੇ ਹੋ ਤੇ ਕਿੰਨੀ ਜ਼ਿਆਦਾ ਆਪਣੀ ਬਚਤ ਹੋ ਗਈ। ਇਹਨੂੰ ਆਪਾਂ ਇਹਨੂੰ ਪਾਓ ਕਿਸੇ ਬੋਤਲ ਵਿੱਚ ਤੇ ਆਰਾਮ ਨਾਲ ਤੁਹਾਡੇ ਕਿੰਨੇ ਦਿਨ ਨਿਕਲਣਗੇ, ਹਫਤਾ ਪੂਰਾ ਨਿਕਲੇਗਾ ਇਸ ਲਿਕੁਇਡ ਨਾਲ।
दीदी है।
ਜਿਵੇਂ ਮਰਜ਼ੀ ਆਸਾਨੀ ਨਾਲ ਭਾਂਡੇ ਮਾਂਜੋ। ਦੇਖੋ ਆਪਾਂ ਕਿੰਨਾ ਵਧੀਆ ਲਿਕੁਇਡ ਬਣਾ ਕੇ ਤਿਆਰ ਕਰ ਲਿਆ।
ਸੋ ਦੇਖੋ ਗਾਇਜ਼, ਕਿੰਨਾ ਵਧੀਆ ਤੇ ਕਿੰਨਾ ਫਾਇਦੇਮੰਦ, ਤੇ ਚੁਟਕੀ ਵਿੱਚ ਚੁਟਕੀ ਵਿੱਚ ਸਿਰਫ ਪੰਜ ਮਿੰਟ ਲੱਗੇ ਨੇ ਤੇ ਆਪਣਾ ਵਧੀਆ ਲਿਕੁਇਡ ਬਣ ਕੇ ਤਿਆਰ ਹੋ ਗਿਆ। ਦੇਖੋ ਗਾਇਜ਼, ਤੇ ਸਿਰਫ ਇੰਨਾ ਕੁ ਹੀ ਸਾਬਣ ਲੱਗਿਆ, ਜੋ ਕਿ ਭੈਣਾਂ ਲਈ ਫਾਇਦੇਮੰਦ ਵੀਡੀਓ ਹੈ। ਤੇ ਸਕਿਪ ਨਾ ਕਰਿਓ ਵੀਡੀਓ ਨੂੰ ਤੇ ਪੂਰਾ ਦੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਦੇਖੋ ਇੰਨਾ ਕੁ ਟੋਟਾ, ਬਾਕੀ ਆਪਾਂ ਟਿੱਕੀ ਨੂੰ ਕਿੰਨੀ ਦੇਰ ਚਲਾ ਸਕਦੇ ਹਾਂ ਇੰਨਾ ਇੰਨਾ ਲੈ ਕੇ। ਤੇ ਲਿਕੁਇਡ ਵਧੀਆ ਬਣ ਗਿਆ, ਤੇ ਇਹਦੇ ਨਾਲ ਜਿੰਨੇ ਮਰਜ਼ੀ ਭਾਂਡੇ ਮਾਂਜੋ, ਵਧੀਆ ਲਿਕੁਇਡ ਬਣ ਕੇ ਹੋ ਗਿਆ ਰੈਡੀ। ਐਂਡ ਸੋ ਗਾਇਸ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਇਹ ਟ੍ਰਿਕ ਕਿਵੇਂ ਲੱਗੀ? ਤੇ ਹੋਪ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਇਸੇ ਨਾਲ ਹੀ ਹੁਣ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਹੁਣ ਮਿਲਦੇ ਹਾਂ ਤੁਹਾਨੂੰ ਇੱਕ ਵਧੀਆ ਪਿਆਰੀ ਜਿਹੀ ਵੀਡੀਓ ਦੇ ਨਾਲ, ਤੇ ਹਾਈਪ ਜ਼ਰੂਰ ਕਰਿਓ। ਜਿਹੜੇ ਨਵੇਂ ਨੇ ਚੈਨਲ ਤੇ, ਫਟਾਫਟ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਮੇਰੇ ਨਵੇਂ ਸਬਸਕ੍ਰਾਈਬਰ ਨੇ। ਤੇ ਹੁਣ ਗਾਇਜ਼ ਮਿਲਦੇ ਹਾਂ ਆਪਾਂ ਤੁਹਾਨੂੰ ਨਵੀਂ ਇੱਕ ਵਧੀਆ ਜਿਹੀ ਵੀਡੀਓ ਨਾਲ। Bye guys, take care, good bye.